Fortuner, Scorpio, Thar, ਇਹ ਤਿੰਨੇ ਗੱਡੀਆਂ ਸਦਾ ਬਹਾਰ। ਤਿੰਨ ਕਾਰਾਂ ਦੇਣ ਜਾ ਰਹੇ ਆ ਬਈ, Thar, Scorpio ਤੇ Fortuner। ਫਤਿਹਗੜ੍ਹ ਸਾਹਿਬ ਖੜਿਆ GM auto sale ਦੇ ਉੱਤੇ। ਪਹਿਲੀ ਕਾਰ ਹੈ ਵੀਰੇ, ਰੇਟ ਸਾਨੂੰ ਉਹ ਚਾਹੀਦੇ ਨੇ ਵੀ ਬਸ ਐਂਡ ਇਹ
ਰੇਟ Thar ਆ ਵੀਰੇ, 2023 ਮਾਡਲ, ਮੈਨੂਅਲ 4x4।
ਪੈਸੇ?
50,000 ਗੱਡੀ ਚੱਲੀ ਵੀ ਆ।
ਹਾਂਜੀ ਹਾਂ।
ਪੈਸੇ ਗੱਡੀ ਦਾ ਦੇ ਦਾਂਗੇ ਇੱਕੇ ਰੇਟ 13 ਲੱਖ ਤੇ 40,000।
13 ਲੱਖ ਤੇ 40,000 ਰੁਪਿਆ। ਆ ਆ ਗਈ Scorpio।
17/18 ਵੀਰੇ।
ਹਾਂਜੀ ਹਾਂ।
S11 top variant.
ਪੈਸੇ?
ਪੈਸੇ ਵੀਰੇ ਇਹਦਾ ਵੀ ਰੇਟ ਦੇ ਦਾਂਗੇ ਆਪਾਂ 11.5 ਲੱਖ।
11.5 ਲੱਖ ਰੁਪਿਆ। ਤੇ ਆ ਆ ਗਈ ਲਓ ਜੀ ਤੀਜੀ ਕਾਰ, ਇਹ ਮਾਡਲ?
Fortuner 2015 ਮਾਡਲ ਵੀਰੇ, 4x2 auto.
ਅੱਛਾ।
ਕਾਲੇ ਇੰਟੀਰੀਅਰ ਵਾਲੀ ਤੇ ਬਲੈਕ ਹੀ ਲਾਉਏ ਕਾਰ ਨੂੰ।
ਹਾਂਜੀ ਹਾਂ।
ਇਹਦਾ ਰੇਟ ਦੇ ਦਾਂਗੇ ਵੀਰੇ ਆਪਾਂ 12 ਲੱਖ 10 ਹਜ਼ਾਰ।
12 ਲੱਖ ਤੇ 10,000। ਤੇ ਛੇਤੀ ਗੇੜਾ ਮਾਰ ਲਓ ਮਿੱਤਰੋ, GM auto sales Fatehgarh Sahib, ਬਾਈ ਹੋਰਾਂ ਨਵਾਂ ਦਫ਼ਤਰ ਖੜਾ, ਟੌਪ ਦੀਆਂ ਕਾਰਾਂ ਮਿਲਦੀਆਂ ਨੇ। ਔਰ ਫਾਈਨਾਂਸ ਦੀ ਗੱਲ ਕਰੀਏ, ਫਾਈਨਾਂਸ ਵੀ ਕਰਾ ਦਾਂਗੇ ਤੁਹਾਡਾ। ਸਤਿ ਸ਼੍ਰੀ ਅਕਾਲ ਜੀ ਬਾਈ।